ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਖਖੜੀਆ ਸੁਆਵੀਆ ਲਗੜੀਆ ਅਕ ਕੰਠ, ਬਿਰਹ ਵਿਛੋੜਾ ਧਣੀ ਸਿਉ ਨਾਨਕ ਸਹਸੈ ਗੰਠ। ਮਹੱਲਾ ਪੰਜਵਾਂ। ਵਿਸਾਰੇ ਦੇ ਮਰ ਗਏ ਮਰ ਪੈ ਨ ਸਕੈ ਮੂਲ, ਵੇਮੁਖ ਹੋਏ RAM ਤੇ ਜਿਉ ਤਸਕਰ ਉਪਰ ਸੂਲ। ਪੌੜੀ। ਸੁਖ ਨਿਧਾਨ ਪ੍ਰਭ ਏਕ ਹੈ ਅਬਿਨਾਸੀ ਸੁਣਿਆ, ਜਲ ਥਲ ਮਹੀਅਲ ਪੂਰਿਆ ਘਟ ਘਟ ਹਰ ਭਣਿਆ। ਊਚ ਨੀਚ ਸਭ ਇੱਕ ਸਮਾਨ ਹੈ ਕੀਟ ਹਸਤੀ ਬਣਿਆ, ਮੀਤ ਸਖਾ ਸੁਤ ਬੰਧਪੋ ਸਭ ਤਿਸ ਦੇ ਜਣਿਆ। ਤੁਸ ਦੇਵੈ ਜਿਸ ਨਾਮ ਤਿਨ ਹਰਿ ਰੰਗ ਮਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹੋਂ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਸਤਿ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਅਰਜਨ ਦੇਵ ਜੀ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ ਇਹ ਲੜੀਵਾਰ ਦਾ ਸਤਵਾਂ ਨੰਬਰ ਸ਼ਬਦ ਹੈ ਜੀ। ਸੱਤ ਨੰਬਰ ਸ਼ਬਦ, ਸਤਵਾਂ ਸ਼ਬਦ ਹੈ ਲੜੀਵਾਰ ਦਾ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਉੱਨੀ ਅੰਗ ਤੇ ਸੁਸ਼ੋਭਿਤ ਹੈ। ਅੱਜ ਦੇ ਪਾਵਨ ਸ਼ਬਦ ਵਿੱਚ ਇੱਕ ਅੱਕ ਦੇ ਬੂਟੇ ਦਾ ਉਦਾਹਰਨ ਦਿੰਦੇ ਹੋਏ ਸਾਨੂੰ ਸਮਝਾ ਰਹੇ ਨੇ। ਸ਼ਲੋਕ ਮਹੱਲਾ ਪੰਜਵਾਂ। ਖਖੜੀਆ ਸੁਹਾਵੀਆ ਲਗੜੀਆ ਅੱਕ ਕੰਠ। ਕਹਿੰਦੇ ਤਦ ਤੱਕ ਹੀ ਤੁੰਮਾ ਸੋਹਣਾ ਲੱਗਦਾ ਹੈ, ਤੁੰਮਣ ਤੁੰਮਾ ਦਿਸੈ ਸੋਹਣਾ, ਤਦ ਤੱਕ ਹੀ ਸੋਹਣਾ ਸੁੰਦਰ ਲੱਗਦਾ ਜਦ ਤੱਕ ਉਹ ਅੱਕ ਦੇ ਬੂਟੇ ਨਾਲ ਲੱਗਿਆ। ਸਤਿਗੁਰੂ ਕਹਿੰਦੇ ਨੇ ਇਸ ਤਰ੍ਹਾਂ ਮਨੁੱਖ ਉਦੋਂ ਤੱਕ ਹੀ ਸੋਹਣਾ ਲੱਗਦਾ ਜਦ ਤੱਕ ਇਹਦੇ ਵਿੱਚ ਜਵਾਨੀ ਹੈ, ਭਾਵ ਇਹਦੇ ਵਿੱਚ ਸਵਾਸ ਨੇ। ਜਦੋਂ ਜਵਾਨੀ ਢਲ ਗਈ, ਸਵਾਸ ਖਤਮ ਹੋ ਗਏ, ਉਦੋਂ ਇਹ ਭੈੜਾ ਲੱਗ ਜਾਏਗਾ। ਕਿਵੇਂ? ਬਿਰਹਿ ਵਿਛੋੜਾ ਧਣੀ ਸਿਉ ਨਾਨਕ ਸਹਸੈ ਗੰਠ। ਕਹਿੰਦੇ ਜਦੋਂ ਵਿਛੋੜਾ ਉਹ ਅੱਕ ਦੇ ਫਲ ਦਾ ਜਿਵੇਂ ਵਿਛੋੜਾ ਪੈਂਦਾ ਹੈ ਅੱਕ ਤੋਂ, ਕਹਿੰਦੇ ਨਾਨਕ ਸਹਸੈ ਗੰਠ ਹਜ਼ਾਰਾਂ, ਸਹਸੈ ਭਾਵ ਹਜ਼ਾਰਾਂ, ਹਜ਼ਾਰਾਂ ਗੰਢਾਂ ਤੋਂ ਕਈ ਗੁਣਾ ਵੱਧ ਕੇ ਉਹ ਤੁੰਬਾ ਹੋ ਜਾਂਦਾ ਹੈ, ਕੋੜਾ ਹੋ ਜਾਂਦਾ ਹੈ, ਕਿਉਂਕਿ ਨਿਰੰਕਾਰ ਤੋਂ ਵਿਛੜ ਗਿਆ, ਆਪਣੇ ਖਸਮ ਤੋਂ ਵਿਛੜ ਕੇ। ਕਹਿੰਦੇ ਇਸੇ ਤਰ੍ਹਾਂ ਜਦੋਂ ਮਨੁੱਖ ਆਪਣੇ ਨਿਰੰਕਾਰ ਦੇ ਨਾਲ ਜੁੜਿਆ ਤਦ ਤੱਕ ਤਾਂ ਸੁਖੀ ਹੈ, ਜਦੋਂ ਵਿਛੜ ਗਿਆ ਫਿਰ ਕਹਿੰਦੇ ਭਾਈ ਉਹ ਅੱਤ ਦਾ ਦੁਖੀ ਹੋ ਜਾਂਦਾ ਹੈ, ਅੱਤ ਦਾ ਨਿਰਾਸ਼ ਹੋ ਜਾਂਦਾ ਹੈ। ਮਹੱਲਾ ਪੰਜਵਾਂ। ਵਿਸਾਰੇ ਦੇ ਮਰ ਗਏ ਮਰ ਪੈ ਨ ਸਕੈ ਮੂਲ। ਵਿਸਾਰੇ ਦੇ ਮਰ ਗਏ, ਕਹਿੰਦੇ ਜਿਨ੍ਹਾਂ ਨੇ ਨਿਰੰਕਾਰ ਨੂੰ ਵਿਸਾਰ ਦਿੱਤਾ, ਭੁਲਾ ਦਿੱਤਾ, ਉਹ ਅਸਲ 'ਚ ਇਨਸਾਨੀਅਤ ਵੱਲੋਂ ਮਰ ਗਏ ਨੇ। ਮਰ ਪੈ ਨਾ ਸਕੈ ਮੂਲ, ਪਰ ਉਹ ਅਸਲ 'ਚ ਅਸਲੀਅਤ 'ਚ ਮਨ ਸਰੀਰ ਕਰਕੇ ਮਰ ਵੀ ਨਹੀਂ ਸਕਦੇ, ਕਿਉਂਕਿ ਉਹਨਾਂ ਮਰਨ ਦਾ ਭਾਵ ਹੈ ਮਨ 'ਚ ਦੁੱਖ ਸਹੇੜਨਾ। ਕਹਿੰਦੇ ਜਿਹੜੇ ਐਸੇ ਅਕਿਰਤ ਘਣ ਨੇ ਉਹ ਦੁੱਖ ਸਹੇੜਦੇ ਨੇ, ਕਹਿੰਦੇ ਉੱਪਰ ਚਾਹ ਚਾਹ ਕੇ ਮਰ ਵੀ ਨਹੀਂ ਸਕਦੇ ਇੰਨੀ ਛੇਤੀ, ਸਰੀਰ ਛੱਡ ਵੀ ਨਹੀਂ ਸਕਦੇ, ਕਿਉਂਕਿ ਅੰਤਰਾਤਮੇ ਦੁਖੀ ਤਾਂ ਹਨ। ਮਰ ਪੈ ਨਾ ਸਕਿਆ ਮੂਲ, ਇੱਕ ਮੂਲ ਮਾਤਰ ਵੀ, ਇੱਕ ਖਿਣ ਮਾਤਰ ਵੀ ਮਰ ਨਹੀਂ ਸਕਦੇ। ਵੇਮੁਖ ਹੋਏ RAM ਤੇ ਜਿਉ ਤਸਕਰ ਉਪਰ ਸੂਲ। ਵੇਮੁਖ ਹੋਏ RAM ਤੇ, ਕਿਉਂਕਿ ਉਹ ਨਿਰੰਕਾਰ ਤੋਂ ਵੇਮੁਖੇ ਨੇ, ਨਿਰੰਕਾਰ ਨੂੰ ਭੁਲਾਈ ਬੈਠੇ ਨੇ। ਇਸ ਤਰ੍ਹਾਂ ਨੇ ਉਹ ਜਿਉ ਤਸਕਰ ਉੱਪਰ ਸੂਲ, ਜਿਵੇਂ ਤਸਕਰ ਤੇ ਕਿਸੇ ਨੇ ਬਿਠਾਇਆ ਹੋਵੇ, ਭਾਵ ਸੂਲ ਤੇ ਬਿਠਾਇਆ ਹੋਵੇ। ਜਿਵੇਂ ਕਹਿ ਲਈਏ ਨਾ ਕਿਸੇ ਨੂੰ ਸੂਈ ਚੁੱਭਦੀ ਕਿੰਨਾ ਦਰਦ ਹੁੰਦਾ ਹੈ, ਕਹਿੰਦੇ ਜਦੋਂ ਨਿਰੰਕਾਰ ਤੋਂ ਵਿਛੜ ਗਏ ਇੰਨਾ ਦਰਦ ਹੈ। ਕਹਿੰਦੇ ਦੇਖਣ ਨੂੰ ਤਾਂ ਸੁਖੀ ਦਿਖਦਾ ਪਰ ਦੁਖੀ ਹੈ, ਅੰਦਰੋਂ ਦੁਖੀ ਹੈ। ਜੋ ਜੋ ਦਿਸੈ ਸੋ ਸੋ ਰੋਗੀ। ਪਰ ਕਹਿੰਦੇ ਜਿਹੜਾ ਨਿਰੰਕਾਰ ਤੋਂ ਵਿਛੜ ਗਿਆ ਉਹ ਮਨ ਕਰਕੇ ਇੰਨਾ ਦੁਖੀ ਹੈ ਜਿਵੇਂ ਸੂਈ ਚੁੱਭਣ ਦਾ ਦੁੱਖ ਹੁੰਦਾ ਹੈ, ਉਹਦੇ ਤੋਂ ਵੀ ਜ਼ਿਆਦਾ ਦੁਖੀ ਹੈ। ਜੋ ਤਸਕਰ ਉੱਪਰ ਸੂਲ, ਜਿਵੇਂ ਸੂਲ ਤੇ ਕਿਸੇ ਨੇ ਬਿਠਾ ਰੱਖਿਆ ਹੋਵੇ, ਕਿਉਂਕਿ ਮਨ ਨੂੰ ਸ਼ਾਂਤੀ ਨਹੀਂ ਨਾ, ਮਨ ਨੂੰ ਠੰਡਕ ਨਹੀਂ। ਪੌੜੀ ਸੁਖ ਨਿਧਾਨ ਪ੍ਰਭ ਏਕ ਹੈ ਅਬਿਨਾਸੀ ਸੁਣਿਆ। ਹੁਣ ਕਹਿੰਦੇ ਇਹ ਵਿਛੋੜੇ ਦਾ ਦੁੱਖ ਖਤਮ ਕਿਵੇਂ ਹੋਊਗਾ? ਇੱਕ ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਜਗਤ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗਿਆ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਕਹਿੰਦੇ ਦਾਰੂ ਵੀ ਨਹੀਂ ਲੈਂਦਾ, ਭਾਵੇਂ ਇਲਾਜ ਵੀ ਨਹੀਂ ਕਰਦਾ। ਹੁਣ ਕਹਿੰਦੇ ਇਲਾਜ ਕਿਵੇਂ ਹੋਏਗਾ? ਸੁਖ ਨਿਧਾਨ ਪ੍ਰਭ ਏਕ ਹੈ, ਸੁੱਖਾਂ ਦਾ ਖਜ਼ਾਨਾ ਇੱਕ ਨਿਰੰਕਾਰ ਹੈ। ਅਬਿਨਾਸੀ ਸੁਣਿਆ, ਕਹਿੰਦੇ ਮੈਂ ਉਹਨੂੰ ਸੁਣਿਆ ਹੈ ਵੀ ਉਹ ਅਬਿਨਾਸੀ ਹੈ, ਵਿਨਾਸ਼ ਨਹੀਂ ਹੁੰਦਾ, ਜੰਮਣ ਮਰਨ ਤੋਂ ਰਹਿਤ ਹੈ, ਐਸਾ ਉਹ ਨਿਰੰਕਾਰ ਹੈ। ਕਹਿੰਦੇ ਮੈਂ ਇਹ ਸੁਣਿਆ ਉਹਦੇ ਕੋਲ ਹੀ ਸਾਰੇ ਸੁੱਖਾਂ ਦਾ ਖਜ਼ਾਨਾ, ਪਰ ਉਹ ਇੱਕ ਹੈ। ਏਕ ਪਿਤਾ ਇੱਕ ਸੇ ਹਮ ਬਾਰਕ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਗੁਰਾ ਇੱਕ ਦੇ ਬੁਝਾਈ। ਕਹਿੰਦੇ ਇੱਕ ਹੀ ਹੈ, ਕਹਿੰਦੇ ਉਹ ਜੰਮਣ ਮਰਨ ਤੋਂ ਅਬਿਨਾਸੀ ਹੈ, ਭਾਵ ਮਰਨ ਚ ਨਹੀਂ ਆਉਂਦਾ। ਜਲ ਥਲ ਮਹੀਅਲ ਪੂਰਿਆ ਘਟ ਘਟ ਹਰ ਭਣਿਆ। ਕਹਿੰਦੇ ਉਹ ਫਿਰ ਜੰਮਣ ਮਰਨ ਚ ਨਹੀਂ, ਜਲ ਪਾਣੀ ਦੇ ਵਿੱਚ, ਥਲ ਧਰਤੀ ਦੇ ਵਿੱਚ, ਮਹੀਅਲ ਆਕਾਸ਼ ਦੇ ਵਿੱਚ, ਹਰੇਕ ਥਾਂ ਤੇ ਪੂਰਿਆ, ਪੂਰਨ ਹੈ, ਮੁਕੰਮਲ ਹੈ। ਪੂਰਨ ਕਬੋ ਨਾ ਡੋਲਤਾ ਪੂਰਾ ਕੀਆ ਪ੍ਰਭ ਆਪ ਦਿਨ ਦਿਨ ਚੜਿਆ ਸਵਾਇਆ ਪੂਰਨ ਨਾ ਘਾਟ। ਕਹਿੰਦੇ ਜਿਹੜਾ ਪੂਰਾ ਹੈ ਤਾਂ ਪੂਰਾ ਕਰੇਗਾ, ਜਿਹੜਾ ਮੇਰੇ ਵਰਗਾ ਅਧੂਰਾ ਕਿਸੇ ਨੂੰ ਕੀ ਪੂਰਾ ਕਰ ਦੇਗਾ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਜਲ ਦੇ ਵਿੱਚ, ਧਰਤੀ ਦੇ ਵਿੱਚ, ਆਕਾਸ਼ ਦੇ ਵਿੱਚ, ਸਾਰੀ ਕਾਇਨਾਤ ਦੇ ਵਿੱਚ ਉਹ ਰਮਿਆ ਹੋਇਆ ਪੂਰਨ ਮੁਕੰਮਲ ਤੌਰ ਤੇ, ਘਟ ਘਟ ਹਰ ਭਣਿਆ।
ਕਣ ਕਣ ਦੀ ਉਹਨੂੰ ਸੋਝੀ ਵੀ ਹੈ, ਸਮਝ ਵੀ ਹੈ। ਅਸੀਂ ਆਪਣਾ ਸਮਝ ਨਹੀਂ ਸਕਦੇ, ਉਹ ਸਾਰੀ ਦੁਨੀਆ ਦਾ ਸਮਝਦਾ ਹੈ। ਕਿਹੜਾ ਬੰਦਾ ਕਿੰਨੇ ਕੁ ਪਾਣੀ 'ਚ, ਸਭ ਪਤਾ ਉਹਨੂੰ। ਕਿਹਨੂੰ ਕਿੰਨਾ ਦੇਣਾ ਉਹਨੂੰ ਸਭ ਪਤਾ ਹੈ। ਕਈ ਵਾਰੀ ਤਾਂ ਮੂੰਹ 'ਚ ਆਂਦਾ ਰਿਜ਼ਕ ਵੀ ਖੋਹ ਲੈਂਦਾ ਜਿਹੜਾ ਸਾਡੇ ਲਾਇਕ ਦਾ ਨਹੀਂ ਹੁੰਦਾ, ਤੇ ਕਈ ਵਾਰੀ ਨਾ ਚਾਹੁੰਦੇ ਹੋਇਆ ਰਿਜ਼ਕ ਮੂੰਹ 'ਚ ਪਾ ਵੀ ਦਿੰਦਾ ਹੈ। ਐਸਾ ਮੇਰਾ ਸਤਿਗੁਰੂ ਹੈ, ਕਹਿੰਦੇ ਘਟ ਘਟ ਦੀ ਜਾਣਦਾ ਹੈ। ਜੋ ਦਾਸ ਇੱਕ ਨੁਕਤਾ ਸਿੱਖਣਾ ਕੀਤਾ ਗੁਰੂ ਦੀ ਬਾਣੀ ਚੋਂ, ਇਹੀ ਮਿਲਿਆ ਵੀ ਜੈ ਜਿਵੇਂ ਇਹ ਕਰਮ ਕਮਾਉਂਦਾ ਤੇ ਵੇਹ ਫਲ ਦੇ, ਚੱਬੇ ਤੱਤਾ ਸਾਰ ਵਿੱਚ ਸੰਘੈ ਫੁੱਲ ਦੇ। ਕਹਿੰਦੇ ਕਦੇ ਤੱਤਾ ਖਾ ਕੇ ਦੇਖ ਲਈ, ਸੰਗ ਖਰਾਬ ਹੋ ਜਾਏਗਾ, ਦੁਖੀ ਹੋਏਗਾ। ਕਹਿੰਦੇ ਇਸੇ ਤਰ੍ਹਾਂ ਜਿਹੜੇ ਕਰਮ ਬੀਜੇਗਾ, ਕਰੇਗਾ, ਕੋਈ ਫੁੱਲਣਗੇ। ਕਰਮਾਂ ਉੱਪਰ ਨਹੀਂ ਪੜਿਆ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕਰਮਾਂ ਦੇ ਨਿਬੇੜੇ ਨੇ। ਕਹਿੰਦੇ ਜਿਹੋ ਜਿਹਾ ਮਨ, ਕਰਮ ਕੀ ਹੈ? ਜੋ ਅਸੀਂ ਮਨ ਕਰਕੇ ਧਾਰ ਲਿਆ ਵੀ ਆਹ ਕਰਨਾ ਹੈ। ਮੰਨ ਲਓ ਬੇਈਮਾਨੀ ਕਰਨੀ ਹੈ, ਮੈਂ ਇੱਥੇ ਬੈਠਾ ਮਨ 'ਚ ਮੇਰੇ ਬੇਈਮਾਨੀ ਚੱਲ ਰਹੀ ਹੋਵੇ ਵੀ ਫਲਾਣੇ ਦਾ ਉੱਠ ਕੇ ਮੈਂ ਮਾੜਾ ਕਰਾਉਣਾ ਹੈ, ਤੇ ਸਤਿਗੁਰੂ ਕਹਿੰਦੇ ਉਹਦਾ ਮਾੜਾ ਹੋਵੇ ਨਾ ਹੋਵੇ, ਪਰ ਇੰਨੀ ਸ਼ਿਓਰਟੀ ਗੁਰੂ ਦੀ ਹਜ਼ੂਰੀ 'ਚ ਦੱਸ ਦਿੰਦਾ ਭਾਈ ਤੇਰਾ ਮਾੜਾ ਜ਼ਰੂਰ ਹੋਏਗਾ ਹੰਡਰਡ ਐਂਡ ਵਨ ਪਰਸੈਂਟ, ਕਿਉਂਕਿ ਦਾਸ ਨੇ ਹੁੰਦਾ ਦੇਖਿਆ ਗੁਰਬਾਣੀ 'ਚ, ਸੰਸਾਰ 'ਚ ਹੁੰਦਾ ਦਿਖਾਇਆ ਗੁਰਬਾਣੀ ਨੇ। ਸਤਿਗੁਰੂ ਇਹੀ ਕਹਿੰਦੇ ਨੇ, ਜਲ ਥਲ ਮਹੀਅਲ ਪੂਰਿਆ ਘਟ ਘਟ ਹਰਿ ਬਣਿਆ, ਘਟ ਘਟ ਦੇ ਵਿੱਚ ਉਹ ਰਮਿਆ ਹੋਇਆ ਹੈ, ਨਿਰੰਕਾਰ ਸੀਮਿਤ ਹੈ। ਊਚ ਨੀਚ ਸਭ ਇੱਕ ਸਮਾਨ, ਸੰਗੀਤ ਹਸਤੀ ਬਣਿਆ। ਊਚ ਨੀਚ ਸਭ ਇੱਕ ਸਮਾਨ, ਉਹਦੇ ਲਈ ਕੋਈ ਉੱਚਾ ਨਹੀਂ ਹੈ, ਕੋਈ ਨੀਵਾਂ ਨਹੀਂ ਹੈ, ਸਾਰੇ ਇੱਕ ਸਮਾਨ ਨੇ। ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ ਹੈ, ਕੋਈ ਉੱਚੀ ਜਾਤ ਦਾ ਨਹੀਂ, ਕੋਈ ਨੀਵੀਂ ਜਾਤ ਦਾ ਨਹੀਂ ਹੈ। ਤੇ ਸਤਿਗੁਰੂ ਕਹਿੰਦੇ ਨੇ ਕੋਈ ਉਹਦੇ ਲਈ ਕਿਸੇ ਤਰ੍ਹਾਂ ਦਾ ਨਹੀਂ ਹੈ, ਕਿਉਂਕਿ ਮਾਂ-ਬਾਪ ਲਈ ਦੋ ਪੁੱਤ ਧੀ ਪੁੱਤ ਹੋਣ ਜਾਂ ਚਾਰ ਧੀ ਪੁੱਤ ਹੋਣ, ਇੱਕ ਸਮਾਨ ਹੁੰਦੇ ਨੇ। ਤੇ ਸਤਿਗੁਰੂ ਕਹਿੰਦੇ ਨੇ ਭਾਈ ਇਹ ਏਕ ਪਿਤਾ ਏਕਸ ਕੇ ਹਮ ਬਾਰਿਕ ਤੂੰ ਮੇਰਾ ਗੁਰਾਈ, ਉਹ ਪਿਓ ਇੱਕ ਹੈ, ਅਸੀਂ ਉਹਦੇ ਧੀਆਂ ਪੁੱਤਰਾਂ, ਫਰਕ ਨਹੀਂ ਪੈਂਦਾ। ਫਰਕ ਕਿੱਥੇ ਪੈਂਦਾ? ਸਾਡੀ ਤੱਕਣੀ ਤੇ। ਅਸੀਂ ਤੱਕਦੇ ਕੀ ਆ ਸਾਨੂੰ ਪਤਾ ਹੈ। ਤੇ ਨਿਰੰਕਾਰ ਨੇ ਸਿਰਫ ਇਹ ਵਿੱਧ ਬਣਾ ਰੱਖੀ ਹੈ ਕੁਦਰਤ ਦੀ, ਜਿਹੋ ਜਿਹਾ ਕੋਈ ਤੱਕੇਗਾ, ਜਿਹੋ ਜਿਹਾ ਕੋਈ ਸੋਚੇਗਾ, ਜਿਹੋ ਜਿਹਾ ਮਨ ਕਰਕੇ ਕਰੇਗਾ, ਉਹੋ ਜਿਹਾ ਫਲ ਮਿਲ ਜਾਏਗਾ। ਮਿਲਦਾ ਜ਼ਰੂਰ ਹੈ। ਗੁਰਬਾਣੀ ਨੂੰ ਕਿਤੇ ਬਿਨਾਂ ਕਿਸੇ ਭਾਵ ਦੇ ਪੜ੍ਹ ਕੇ ਦੇਖ ਲੈਣਾ, ਮਤਲਬ ਕੋਈ ਮਨਸ਼ਾ ਰੱਖੇ ਬਿਨਾਂ, ਤੇ ਸਤਿਗੁਰੂ ਦੀ ਬਾਣੀ ਪ੍ਰਤੱਖ ਦਿੰਦੀ ਵੀ ਹੈ। ਸਤਿਗੁਰੂ ਉਹ ਦੁਨੀਆ ਉਧਾਰ ਰੱਖ ਸਕਦੀ ਹੈ, ਪਰ ਇਹ ਮੇਰਾ ਪਾਤਸ਼ਾਹ ਉਧਾਰ ਨਹੀਂ ਰੱਖਦਾ, ਉਧਾਰ ਨਹੀਂ ਰੱਖਦਾ। ਐ ਕਰ ਕਰੇ ਸੋ ਐ ਕਰ ਪਾਏ। ਕਹਿੰਦਾ ਉਧਾਰ ਨਹੀਂਗਾ ਮੇਰੇ ਕੋਲ, ਉਧਾਰ ਵਾਲਾ ਤਾਂ ਕੰਮ ਹੀ ਨਹੀਂ ਨਿਰੰਕਾਰ ਦੇ ਦਰਬਾਰ 'ਚ। ਹਾਂ, ਦੇਣ 'ਚ ਸਮਾਂ ਲਾ ਜ਼ਰੂਰ ਦਿੰਦਾ, ਪਰ ਉਧਾਰ ਨਹੀਂ ਰੱਖਦਾ।
ਜਿਹੋ ਜਿਹੇ ਕਰਮ ਕਰ ਲਏਗਾ ਉਹੋ ਜਿਹਾ ਫਲ ਮਿਲ ਜਾਏਗਾ, ਉਹੋ ਜਿਹੀ ਉਧਾਰੀ ਤੇਰੀ ਚੁਕਤੀ ਵੀ ਕਰ ਦੇਗਾ। ਇਹ ਗੁਰੂ ਦੀ ਹਜ਼ੂਰੀ ਚ ਦਾਸ ਕਹਿ ਰਿਹਾ। ਊਚ ਨੀਚ ਸਭ ਇੱਕ ਸਮਾਨ ਹੈ, ਉਹਦੇ ਲਈ ਉੱਚਾ ਨੀਵਾਂ ਇੱਕ ਹੈ। ਸਭ ਉੱਪਰ ਨਜ਼ਰ ਪ੍ਰਭ ਤੇਰੀ ਕਿਸੇ ਥੋੜੀ ਕਿਸੇ ਘਨੇਰੀ, ਕਿਉਂਕਿ ਨਜ਼ਰ ਘੱਟ ਵੱਧ ਕਿਉਂ ਹੁੰਦੀ ਹੈ ਮਾਂ-ਬਾਪ ਦੀ ਧੀ ਪੁੱਤ ਤੇ? ਕਿਤੇ ਕੋਈ ਮੇਰੇ ਵਰਗਾ ਬੋਲ ਪੜਾਕੂ ਹੋ ਜਾਂਦਾ, ਫਾਲਤੂ ਬੋਲ ਜਾਂਦਾ ਤੇ ਕੋਈ ਨਹੀਂ ਬੋਲਦਾ ਤੇ ਉਹ ਤੇ ਨਜ਼ਰ ਸਵੱਲੀ ਹੋ ਜਾਂਦੀ ਹੈ। ਇਸੇ ਤਰ੍ਹਾਂ ਕੋਈ ਮੇਰੇ ਵਰਗਾ ਕਿਸੇ ਦਾ ਮਾੜਾ ਕਰਦਾ ਰਹਿੰਦਾ, ਉਹਦੇ ਤੇ ਨਜ਼ਰ ਘੱਟ ਜਾਂਦੀ ਹੈ, ਤੇ ਕੋਈ ਭਲਾ ਕਰਦਾ ਰਹਿੰਦਾ ਤੇ ਉਹਦੇ ਤੇ ਨਜ਼ਰ ਸਵੱਲੀ ਹੋ ਜਾਂਦੀ ਹੈ। ਸਤਿਗੁਰੂ ਕਹਿੰਦੇ ਨਜ਼ਰ ਸਾਰਿਆਂ ਤੇ ਹੈ ਪਰ ਇੱਕ ਸਮਾਨ ਹੈ। ਉਹ ਫਰਕ ਕਿੱਥੇ ਪੈਂਦਾ ਹੈ? ਉਹ ਸਾਡੀ ਕਰਨੀ ਤੇ ਫਰਕ ਪੈਂਦਾ ਵੀ ਅਸੀਂ ਕਿਹੋ ਜਿਹਾ ਉਹਦੇ ਤੋਂ ਗ੍ਰੈਬ ਕਰਦੇ ਹਾਂ ਨਿਰੰਕਾਰ ਤੋਂ। ਊਚ ਨੀਚ ਸਭ ਇੱਕ ਸਮਾਨ, ਇੱਕ ਸਮਾਨ ਹੈ ਉਹਦੇ ਲਈ, ਕੋਈ ਉੱਚਾ ਨੀਵਾਂ ਨਹੀਂ ਹੈ, ਕੋਈ ਅਮੀਰ ਗਰੀਬ ਨਹੀਂ ਹੈ। ਉਹਦੇ ਵਾਲਾ ਤੇ ਭੀਖ ਭੀਖ ਮੰਗਣ ਵਾਲਾ ਉਹਦੇ ਲਈ ਇੱਕ ਹੈ, ਉਹਦੀ ਤੱਕਣੀ 'ਚ ਕੋਈ ਫਰਕ ਨਹੀਂ ਹੈ। ਫਰਕ ਸਾਡੀ ਸੋਚਣੀ 'ਚ ਹੈ। ਗੱਲ ਨੋਟ ਕਰ ਲੈਣਾ। ਅਬਿਨ ਕੀਟ ਹਸਤੀ ਬਣਿਆ ਤੇ ਕੀੜੀ ਤੇ ਹਾਥੀ ਦੇ ਵਿੱਚ ਵੀ ਉਹ ਬਣਿਆ ਹੋਇਆ ਔਰ ਰਮਿਆ ਹੋਇਆ, ਉਹਦੇ ਲਈ ਕੀੜੀ ਤੇ ਹਾਥੀ ਵੀ ਇੱਕ ਸਮਾਨ ਹੈ, ਫਰਕ ਨਹੀਂ ਹੈ ਉਹਦੇ ਕਰਨੀ 'ਚ। ਮੀਤ ਸਖਾ ਸੁਤ ਬੰਧਪੋ ਸਭ ਤਿਸ ਦੇ ਜਣਿਆ। ਕਹਿੰਦੇ ਜਿਹੜੇ ਮਿੱਤਰ ਲਈ ਬੈਠਾ ਨਾ, ਇਹ ਸਖਾ ਸਹੇਲੀਆਂ ਲਈ ਬੈਠਾ ਹੈ, ਇਹ ਸੁੱਤ ਇਸਤਰੀ ਲਈ ਬੈਠਾ ਹੈ, ਬੰਧਪੋ ਪੁੱਤਰ ਕਲੱਤਰ ਇਸਤਰੀ ਜੋ ਕੁਝ ਹੈ ਤੇਰੇ ਕੋਲ ਸਭ ਤਿਸ ਦੇ ਜਣਿਆ, ਸਾਰਾ ਕੁਝ ਉਹਦਾ ਪੈਦਾ ਕੀਤਾ ਹੈ। ਹੁਣ ਮੇਰੇ ਵਰਗਾ ਗ੍ਰਸਤੀ ਵੀ ਕਹਿ ਦੇਵੇ ਨਾ ਵੀ ਮੈਂ ਵਿਆਹ ਕੀਤਾ ਹੈ, ਮੇਰਾ ਜਵਾਕ ਹੈ, ਮੈਂ ਕੀਤਾ, ਸਤਿਗੁਰੂ ਕਹਿੰਦੇ ਮੂਰਖਤਾ ਹੀ ਹੈ। ਪੜਿਆ ਮੂਰਖ ਆਖੀਏ ਜਿਸ ਲਬ ਲੋਭ ਅਹੰਕਾਰਾ। ਤਿੰਨ ਚੀਜ਼ਾਂ ਨੇ, ਲਬ, ਲੋਭ ਤੇ ਅਹੰਕਾਰ। ਕਹਿੰਦੇ ਜਿਹਦੇ ਚ ਆ ਗਿਆ ਤਾਂ ਉਹ ਪੜ੍ਹਿਆ ਵੀ ਅਨਪੜ੍ਹ ਹੈ। ਸਤਿਗੁਰੂ ਇੱਥੇ ਉਹੀ ਸਮਝਾ ਰਹੇ ਨੇ, ਕਹਿੰਦੇ ਭਾਈ ਇਹ ਜਿਹੜੇ ਧੀ ਪੁੱਤਰ ਰਿਸ਼ਤੇਦਾਰ ਸਾਕ ਸੰਬੰਧੀ ਨੇ ਨਾ, ਇਹ ਸਾਰੇ ਉਹ ਨਿਰੰਕਾਰ ਦੇ ਬਣਾਏ ਨੇ, ਤੇ ਜਿਹਨੇ ਬਣਾਏ ਆ ਉਹਦਾ ਹੱਕ ਹੈ ਵੀ ਜਦੋਂ ਮਰਜ਼ੀ ਲੈ ਜਾਏ। ਜਿੰਨੀ ਛੇਤੀ ਸੱਚਾਈ ਕਬੂਲਾਂਗੇ ਉਨੇ ਸੌਖੇ ਹੋ ਜਾਵਾਂਗੇ, ਉਹਨਾਂ ਮਨ ਨਿਰਮਲ ਹੋ ਜਾਏਗਾ। ਕਿਧਰੇ ਦੇਖ ਲੈਣਾ, ਕਦੇ ਦਿਨੇ ਮਾੜਾ ਕੀਤਾ ਹੋਵੇ ਨਾ, ਰਾਤ ਨੂੰ ਬੰਦੇ ਨੂੰ ਕਦੇ ਨੀਂਦ ਨਹੀਂ ਆਊਗੀ, ਚਾਹੇ ਸੋਚੇ ਨਾ ਵੀ ਮੈਂ ਮਾੜਾ ਕੀਤਾ, ਪਰ ਇੱਕ ਦਿਨ ਮਾੜਾ ਕਰਕੇ ਬੰਦੇ ਨੂੰ ਸਾਰੀ ਰਾਤ ਨੀਂਦ ਨਹੀਂ ਆਏਗੀ। ਇਹ ਦੱਸਦਾ ਪ੍ਰੈਕਟੀਕਲ ਐਕਸਪੀਰੀਅੰਸ ਹੈ ਗੁਰੂ ਦੀ ਬਾਣੀ ਦਾ। ਸੁਤ ਨਾ ਤੁਸ ਨਾਨਕ ਦੇਵੈ ਜਿਸ ਨਾਮ ਤਿਨ ਹਰਿ ਰੰਗ ਮਣਿਆ। ਕਹਿੰਦੇ ਤੁਸ ਦੇਵੈ ਜਿਹਨੂੰ ਨਿਰੰਕਾਰ ਨੇ, ਸਤਿਗੁਰੂ ਅਕਾਲ ਪੁਰਖ gurunanak ਨੇ ਤਰੁੱਠ ਕੇ ਨਾਮ ਦੇ ਦਿੱਤਾ, ਬਖਸ਼ਿਸ਼ ਰਹਿਮਤ ਦੇ ਦਿੱਤੀ, ਤਿਨ ਹਰ ਰੰਗ ਮਾਣਿਆ। ਕਹਿੰਦੇ ਅਸਲ 'ਚ ਉਹਨੇ ਹਰ ਰੰਗ ਨਿਰੰਕਾਰ ਦਾ ਮੰਨਣਾ ਕੀਤਾ ਹੈ, ਨਿਰੰਕਾਰ ਦੀ ਬਖਸ਼ਿਸ਼ ਰਹਿਮਤ ਉਸ ਮਨੁੱਖ ਨੇ ਮੰਨਣੀ ਕੀਤੀ ਹੈ ਜਿਸ ਨੂੰ ਸਤਿਗੁਰੂ ਨੇ ਆਪਣੀ ਨਜ਼ਰ ਸਵੱਲੀ ਕਰਕੇ ਬਖਸ਼ਿਸ਼ ਕਰ ਦਿੱਤੀ ਹੈ, ਰਹਿਮਤ ਕਰ ਦਿੱਤੀ ਹੈ। ਸੋ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਇੰਨੀਆਂ ਕੁ ਬੇਨਤੀਆਂ ਕਰਦਾ ਖਿਦਮਤ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਧੰਨ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੀ, ਗੁਰੂ ਨਾਨਕ ਦੇ ਘਰ ਗੁਰੂ ਅਰਜਨ ਦੇਵ ਜੀ ਦੀ ਜਾਣ ਕੇ ਪੱਲੇ ਬੰਨ੍ਹ ਲੈਣਾ, ਜ਼ਿੰਦਗੀ 'ਚ ਵਸਾਣਾ, ਵੱਧ ਘੱਟ ਬੋਲਿਆ ਦਾਸ ਦਾ ਨਾ ਚਿਤਾਰਦੇ ਹੋਏ ਸਾਧ ਸੰਗਤ ਦਿਓ ਸੀਸ ਕਰੋ ਅਰਦਾਸ।
ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।